ਕਥੀਐ ਸੰਤ ਸੰਗ ਪ੍ਰਭ ਗਿਆਨ। ਪੂਰਨ ਪਰਮ ਜੋਤ ਪਰਮੇਸ਼ਰ ਸਿਮਰਤ ਪਾਈਐ ਮਾਨ। ਰਹਾਉ। ਆਵਤ ਜਾਤ ਰਹੇ ਸ਼ਰਮ ਨਾਸੇ ਸਿਮਰਤ ਸਾਧੂ ਸੰਗ। ਪਤਿਤ ਪੁਨੀਤ ਹੋਹਿ ਖਿਨ ਭੀਤਰ ਪਾਰਬ੍ਰਹਮ ਕੈ ਰੰਗ। ਜੋ ਕਥੈ ਸੁਨੈ ਹਰਿ ਕੀਰਤਨ ਤਾ ਕੀ ਦੁਰਮਤਿ ਨਾਸ। ਸਗਲ ਮਨੋਰਥ ਪਾਵੈ ਨਾਨਕ ਪੂਰਨ ਹੋਵੈ ਆਸ। ਕਾਨੜਾ ਮਹੱਲਾ ਪੰਜਵਾਂ। ਸਾਧ ਸੰਗਤ ਨਿਧ ਹਰਿ ਕੋ ਨਾਮ, ਸੰਗ ਸਹਾਈ ਜੀਅ ਕੈ ਕਾਮ। ਰਹਾਉ। ਸੰਤ ਰੇਨ ਨਿਤ ਮੱਜਨ ਕਰੈ, ਜਨਮ ਜਨਮ ਕੇ ਕਿਲਬਿਖ ਹਰੈ। ਸੰਤ ਜਨਾ ਕੀ ਊਚੀ ਬਾਣੀ, ਸਿਮਰ ਸਿਮਰ ਤਰੇ ਨਾਨਕ ਪ੍ਰਾਨੀ। ਕਾਨੜਾ ਮਹੱਲਾ ਪੰਜਵਾਂ। ਸਾਧੂ ਹਰਿ ਹਰਿ ਗੁਣ ਗਾਏ ਮਾਨ ਮਨ ਮਾਨ ਤਨ ਧਨ ਪ੍ਰਾਨ ਪ੍ਰਭ ਕੇ ਸਿਮਰਤ ਦੁਖ ਜਾਏ। ਰਹਾਉ। ਈਤ ਊਤ ਕਹਾ ਲੋ ਭਾਵਹਿ, ਏਕ ਸਿਉ ਮਨ ਲਾਏ। ਮਹਾ ਪਵਿੱਤਰ ਸੰਤ ਆਸਨ ਮਿਲ ਸੰਗ ਗੋਬਿੰਦ ਧਿਆਏ। ਸਗਲ ਆਇਓ ਨਾਨਕ ਲੇਹੁ ਮਿਲਾਏ। ਕਾਨੜਾ ਮਹੱਲਾ ਪੰਜਵਾਂ। ਪੇਖ ਪੇਖ ਬਿਗਸਾਉ ਸਾਜਨ, ਪ੍ਰਭ ਆਪਣਾ ਏਕਾਂਤ। ਰਹਾਉ। ਆਨੰਦਾ ਸੁਖ ਸਹਿਜ ਮੂਰਤ ਸਿਆਨ ਨਹੀਂ ਭਾਂਤ। ਸਿਮਰਤ ਇਕ ਬਾਰ ਹਰ ਹਰ ਮਿਟ ਕੋਟ ਕਸਮਲ ਜਾਂਤ। ਗੁਣ ਰਮੰਤ ਦੂਖ ਨਾਸੈ ਹਿਰਦ ਭਇੰਤ ਸਾਂਤ। ਅੰਮ੍ਰਿਤਾ ਰਸ ਪੀਉ ਰਸਨਾ ਨਾਨਕ ਹਰ ਰੰਗ ਰਾਤ। ਕਾਨੜਾ ਮਹੱਲਾ ਪੰਜਵਾਂ। ਸਾਜਨਾ ਸੰਤ ਆਓ ਮੇਰੇ। ਰਹਾਉ। ਆਨੰਦਾ ਗੁਣ ਗਾਏ ਮੰਗਲ ਕਸਮਲਾ ਮਿਟ ਜਾਹਿ ਪਰੇਰੈ। ਸੰਤ ਚਰਨ ਧਰੋ ਮਾਥੈ ਚੰਦ ਨ ਗ੍ਰਹਿ ਹੋਏ ਅੰਧੇਰੈ। ਸੰਤ ਪ੍ਰਸਾਦ ਕਮਲ ਬਿਗਸੈ ਗੋਬਿੰਦ ਭਜੋ ਪੇਖ ਨੇਰੈ। ਪ੍ਰਭ ਕਿਰਪਾ ਤੇ ਸੰਤ ਪਾਏ ਵਾਰ ਵਾਰ ਨਾਨਕ ਹੋ ਬੇਰੈ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਨ ਗੋਪਾਲ ਤੇਰੀ, ਮੋਹ ਮਾਨ ਤੋ ਪਰਮ ਰਾਖ ਲੀਜੈ ਕਾਟ ਬੇਰੀ। ਰਹਾਉ।
ਬੂਡਤ ਸੰਸਾਰ ਸਾਗਰ, ਉਧਰੇ ਹਰ ਸਿਮਰਤ ਨਾਗਰ। ਸੀਤਲਾ ਹਰ ਨਾਮ ਤੇਰਾ, ਠਾਕੁਰ ਪ੍ਰਭ ਮੇਰਾ। ਦੀਨ ਦਰਦ ਨਿਵਾਰ ਤਾਰਨ, ਹਰ ਕਿਰਪਾ ਨਿਧਾਨ ਪਤਿਤ ਉਧਾਰਨ। ਕੋਟ ਜਨਮ ਦੂਖ ਕਰ ਪਾਇਓ, ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ। ਕਾਨੜਾ ਮਹੱਲਾ ਪੰਜਵਾਂ। ਧੰਨ ਹੋ ਪ੍ਰੀਤ ਚਰਨ ਸੰਗ ਲਾਗੀ, ਕੋਟ ਜਾਪ ਤਾਪ ਸੁਖ ਪਾਏ, ਆਏ ਮਿਲੇ ਪੂਰਨ ਬਡਭਾਗੀ। ਰਹਾਉ। ਮੋਹਿ ਅਨਾਥ ਦਾਸ ਜਨ ਤੇਰਾ, ਅਵਰ ਓਟ ਸਗਲੀ ਮੋਹਿ ਤਿਆਗੀ। ਭੋਰ ਭਰਮ ਕਾਟੇ ਪ੍ਰਭ ਸਿਮਰਤ, ਗਿਆਨ ਅੰਜਨ ਮਿਲ ਸੋਵਤ ਜਾਗੀ। ਤੂੰ ਅਥਾਹੁ ਅਤਿ ਬਡੋ ਸੁਆਮੀ, ਕਿਰਪਾ ਸਿੰਧ ਪੂਰਨ ਰਤਨ ਆਗੀ। ਨਾਨਕ ਜਾਚਕ ਹਰ ਹਰ ਨਾਮ ਮੰਗੈ, ਮਸਤਕ ਆਣ ਧਰਿਓ ਪ੍ਰਭ ਪਾਗੀ। ਕਾਨੜਾ ਮਹੱਲਾ ਪੰਜਵਾਂ। ਕੁਚਲ ਕਠੋਰ ਕਪਟ ਕਾਮੀ, ਜਿਉ ਜਾਣਹਿ ਤਿਉ ਤਾਰ ਸੁਆਮੀ। ਰਹਾਉ। ਤੂੰ ਸਮਰੱਥ ਸਰਣ ਜੋਗ, ਤੂੰ ਰਾਖੈ ਆਪਣੀ ਕਲ ਧਾਰ। ਜਾਪ ਤਾਪ ਨੇਮ ਸੁਚ ਸੰਜਮ, ਨਾਹੀ ਇਨ ਬਿਧਿ ਛੁਟਕਾਰ। ਗਰਤ ਘੋਰ ਅੰਧ ਤੇ ਕਾਢੋ, ਪ੍ਰਭ ਨਾਨਕ ਨਦਰ ਨਿਹਾਰ। ਕਾਨੜਾ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਰਹਾਉ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਲਾਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਹ ਗੂੰਗਾ ਮੁਸਕਾਰੈ। ਕਾਨੜਾ ਮਹੱਲਾ ਪੰਜਵਾਂ। ਨਾ ਜਾਣੀ ਸੰਤਨ ਪ੍ਰਭ ਬਿਨ ਆਨ, ਊਚ ਨੀਚ ਸਭ ਪੇਖ ਸਮਾਨੋ, ਮੁਖ ਬਕਨੋ ਮਨ ਮਾਨ। ਰਹਾਉ। ਘਟ ਘਟ ਪੂਰ ਰਹੇ ਸੁਖ ਸਾਗਰ, ਭੈ ਭੰਜਨ ਮੇਰੇ ਪ੍ਰਾਨ। ਮਨ ਹੈ ਪ੍ਰਗਾਸ ਭਇਓ ਭ੍ਰਮ ਨਾਸਿਓ, ਮੰਤਰ ਦਿਓ ਗੁਰ ਕਾਨ। ਕਰਤ ਰਹੇ ਕ੍ਰਿਤਗਿਆ ਕਰੁਣਾ ਮੈ, ਅੰਤਰਜਾਮੀ ਗਿਆਨ। ਆਠ ਪਹਿਰ ਨਾਨਕ ਜਸ ਗਾਵੈ, ਮੰਗਨ ਕਉ ਹਰ ਦਾਨ। ਕਾਨੜਾ ਮਹੱਲਾ ਪੰਜਵਾਂ। ਕਹਿਨ ਕਹਾਵਨ ਕਉ ਕਈ ਬਿਕੇਤੈ, ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕਉ ਬੇਤੈ। ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਸੋਗ ਨਾਹੀ ਸਦਾ ਹਰਖੀ ਹੈ, ਸੋਗ ਨਾਹੀ ਸਦਾ ਹਰਖੀ ਹੈ ਰੇ, ਛੋਡ ਨਾਹੀ ਕਿਛ ਲੇਤੈ। ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਵਤੈ। ਕਾਨੜਾ ਮਹੱਲਾ ਪੰਜਵਾਂ। ਹੀਏ ਕੋ ਪ੍ਰੀਤਮ ਬਿਸਰ ਨ ਜਾਏ, ਤਿਹ ਸੰਗੇ ਮੋਹਨੀ ਮੋਹਿ ਰਹੀ ਮੋਰੀ ਮਾਏ। ਰਹਾਉ। ਜੈ ਜੈ ਪਹਿ ਕਹੋ ਬ੍ਰਿਥਾ ਹਉ ਆਪਣੀ ਤੇਉ ਤੇਉ ਗਹੇ ਰਹੇ ਅਟਕਾਏ। ਅਨਕ ਭਾਂਤ ਕੀ ਏਕੈ ਜਾਲੀ, ਤਾ ਕੀ ਗੰਠ ਨਹੀਂ ਛੋਰਾਏ। ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਹੀ ਸਰਣ ਆਏ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਏ। ਕਾਨੜਾ ਮਹੱਲਾ ਪੰਜਵਾਂ। ਆਨੰਦ ਰੰਗ ਵਿਨੋਦ ਹਮਾਰੇ, ਨਾਮੋ ਗਾਵਨ ਨਾਮ ਧਿਆਵਨ ਨਾਮ ਹਮਾਰੇ ਪ੍ਰਾਣ ਆਧਾਰੈ। ਰਹਾਉ। ਨਾਮੋ ਗਿਆਨ ਨਾਮ ਇਸਨਾਨਾ, ਹਰ ਨਾਮ ਹਮਾਰੇ ਕਾਰਜ ਸਵਾਰੈ। ਹਰ ਨਾਮੋ ਸੋਭਾ ਨਾਮ ਵਡਾਈ, ਭਵਜਲ ਬਿਖਮ ਨਾਮ ਹਰ ਤਾਰੈ। ਅਗੰਮ ਪਦਾਰਥ ਲਾਲੇ ਮੋਲਾ, ਭਇਓ ਪਰਾਪਤ ਗੁਰ ਚਰਨਾਰੈ। ਕਹੋ ਨਾਨਕ ਪ੍ਰਭ ਭਏ ਕਿਰਪਾਲਾ, ਮਗਨ ਭਏ ਹੀਅਰੈ ਦਰਸਾਰੈ। ਕਾਨੜਾ ਮਹੱਲਾ ਪੰਜਵਾਂ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਣਤ ਸਭਨ ਕੈ ਸੰਗੇ। ਥੋਰੈ ਕਾਜ ਬੁਰੋ ਕਹਿ ਫੇਰੋ। ਰਹਾਉ। ਨਾਮ ਬਿਨਾ ਜੇਤੋ ਲਪਟਾਇਓ, ਕਛੂ ਨਾਹੀ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬਨਤਾ ਸੰਗ ਮਾਇਆ, ਦੇਵਨਹਾਰ ਦਾਤਾਰ ਬਸੇਰੋ। ਕਹੋ ਨਾਨਕ ਏਕੈ ਪਾਰੋਸੋ, ਬੰਧਨ ਕਾਟਨਹਾਰ ਗੁਰ ਮੇਰੋ। ਕਾਨੜਾ ਮਹੱਲਾ ਪੰਜਵਾਂ। ਬਿਖੈ ਦਲ ਸੰਤਨ ਤੁਮਰਿਓ, ਤੁਮਰੀ ਟੇਕ ਭਰੋਸਾ, ਠਾਕੁਰ ਸਰਣ ਤੁਮਾਰੀ ਆਹਿਓ। ਰਹਾਉ। ਜਨਮ ਜਨਮ ਕੇ ਮਹਾ ਪ੍ਰਾਛਤ, ਦਰਸ਼ਨ ਭੇਟ ਮਿਟਾਹਿਓ। ਭਇਓ ਪ੍ਰਾਪਤ ਅਨੰਦ ਉਜਿਆਰਾ, ਸਹਿਜ ਸਮਾਧ ਸਮਾਹਿਓ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਹਿਓ। ਕਿਰਪਾ ਨਿਧਾਨ ਰੰਗ ਰੂਪ ਰਸ, ਨਾਮ ਨਾਨਕ ਲੈ ਲਾਹਿਓ। ਕਾਨੜਾ ਮਹੱਲਾ ਪੰਜਵਾਂ। ਬੂਡਤ ਪ੍ਰਾਣੀ ਰੀਰੈ ਬਿਨਸੈ, ਮੋਹ ਭਰਮ ਦੁਖ ਪੀਰੈ। ਰਹਾਉ। ਸਿਮਰੋ ਦਿਨ ਰੈਨ ਗੁਰ ਕੇ ਚਰਨ, ਜਤ ਕਤ ਪੇਖੋ ਤੁਮਰੀ ਸਰਣ। ਸੰਤ ਪ੍ਰਸਾਦ ਹਰਿ ਕੇ ਗੁਣ ਗਾਇਆ, ਗੁਰ ਭੇਟਤ ਨਾਨਕ ਸੁਖ ਪਾਇਆ।
ਕਾਨੜਾ ਮਹੱਲਾ ਪੰਜਵਾਂ। ਸਿਮਰਤ ਨਾਮ ਮਨਹਿ ਸੁਖ ਪਾਈਐ, ਸਾਧ ਜਨਾ ਮਿਲ ਹਰ ਜਸ ਗਾਈਐ। ਰਹਾਉ। ਕਰ ਕਿਰਪਾ ਪ੍ਰਭ ਹਿਰਦੈ ਬਸੇਰੋ, ਚਰਨ ਸੰਤਨ ਕੈ ਮਾਥਾ ਮੇਰੋ। ਪਾਰਬ੍ਰਹਮ ਕਉ ਸਿਮਰਹੁ ਮਨਾ, ਗੁਰਮੁਖ ਨਾਨਕ ਹਰ ਜਸ ਸੁਨਾ। ਕਾਨੜਾ ਮਹੱਲਾ ਪੰਜਵਾਂ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ। ਅਖੀਅਨ ਕਉ ਸੰਤੋਖ ਪ੍ਰਭ ਦਰਸ਼ਨ। ਰਹਾਉ। ਕਰਨਨ ਪੂਰਿ ਰਹਿਓ ਜਸ ਪ੍ਰੀਤਮ, ਕਲ ਮਲ ਦੋਖ ਸਗਲ ਮਲ ਹਰਸਨ। ਪਾਵਨ ਧਾਵਨ ਸੁਆਮੀ ਸੁਖ ਪੰਥਾ, ਅੰਗ ਸੰਗ ਕਾਇਆ ਸੰਤ ਸਰਸਨ। ਸਰਨ ਗਹੀ ਪੂਰਨ ਅਬਿਨਾਸੀ, ਆਨ ਉਪਾਵ ਥਕਤ ਨਹੀਂ ਕਰਸਨ। ਕਰ ਗਹਿ ਲੀਏ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ। ਕਾਨੜਾ ਮਹੱਲਾ ਪੰਜਵਾਂ। ਕੋਹਕਤ ਕਪਟ ਖਪਟ ਖਲ ਗਰਜਤ, ਮਰਜਤ ਮੀਚ ਅਨਕ ਬਰੀਆ। ਰਹਾਉ। ਅਹੰ ਮਤ ਅਨਰਤ ਕੁਮਤ ਹਿਤ ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ। ਅਨਕ ਅਨਿਤ ਵਿਵਹਾਰ ਆਚਾਰ ਬਿਧਹੀਨਤ, ਮਮ ਮਦ ਮਾਤ ਕੋਪ ਜਰੀਆ। ਕਰੁਣ ਕਿਰਪਾਲ ਗੋਪਾਲ ਦੀਨ ਬੰਧ, ਨਾਨਕ ਉਦਰ ਸਰਨ ਪਰੀਆ। ਕਾਨੜਾ ਮਹੱਲਾ ਪੰਜਵਾਂ। ਜੀਅ ਪ੍ਰਾਨ ਮਾਨ ਦਾਤਾ, ਹਰ ਬਿਸਰਤੇ ਹਰ ਬਿਸਰਤੇ ਹੀ ਹਾਨ। ਰਹਾਉ। ਗੋਬਿੰਦ ਤਿਆਗ ਆਨ ਲਾਗਹਿ, ਅੰਮ੍ਰਿਤੋ ਡਾਰ ਭੂਮ ਪਾਗਹਿ। ਬਿਖੈ ਰਸ ਸਿਉ ਆਸਕਤ, ਮੂੜੇ ਕਾਹੇ ਸੁਖ ਮਾਨ। ਕਾਮ ਕ੍ਰੋਧ ਲੋਭ ਵਿਆਪਿਓ, ਜਨਮ ਹੀ ਕੀ ਖਾਨ। ਪਤਿਤ ਪਾਵਨ ਸਰਨ ਆਇਓ, ਉਦਰ ਨਾਨਕ ਜਾਨ। ਕਾਨੜਾ ਮਹੱਲਾ ਪੰਜਵਾਂ। ਅਵਿਲੋਕਉ ਰਾਮ ਕੋ ਮੁਖਾਰਬਿੰਦ, ਖੋਜਤ ਖੋਜਤ ਰਤਨ ਪਾਇਓ, ਬਿਸਰੀ ਸਭ ਚਿੰਦ। ਰਹਾਉ। ਚਰਨ ਕਮਲ ਹਿਰਦੈ ਧਾਰ, ਉਤਰਿਆ ਦੁਖ ਮੰਦ। ਰਾਜ ਧਨ ਪਰਵਾਰ ਮੇਰਾ, ਸਰਬਸੋ ਗੋਬਿੰਦ। ਸਾਧ ਸੰਗਮ ਲਾਭ ਪਾਇਓ, ਨਾਨਕ ਫਿਰ ਨ ਮਰੰਦ। ਕਾਨੜਾ ਮਹੱਲਾ ਪੰਜਵਾਂ। ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਭ ਪੂਜੋ ਨਾਮ ਅਰਾਧ, ਗੁਰ ਸਤਿਗੁਰ ਚਰਨੀ ਲਾਗ।
ਹਰ ਪਾਵੋ ਮਨ ਅਗਾਧ, ਜਗ ਜੀਤੋ ਹੋਵੋ ਗੁਰ ਕਿਰਪਾਦ। ਰਹਾਉ। ਅਨੇਕ ਪੂਜਾ ਹੈ ਬਹੁ ਬਿਧ ਖੋਜੀ, ਸਾ ਪੂਜਾ ਜੇ ਹਰ ਪਾਵਾਸ। ਮਾਟੀ ਕੀ ਇਹ ਪੁਤਰੀ ਜੋਰੀ, ਕਿਆ ਇਹ ਕਰਮ ਕਮਾਸ। ਪ੍ਰਭ ਬਾਪ ਕਰ ਜਿਸ ਮਾਰਗ ਪਾਵਹੁ, ਸੋ ਤੁਧ ਜੰਤ ਮਿਲਾਸ। ਅਵਰ ਓਟ ਮੈਂ ਕੋਇ ਨ ਸੂਝੈ, ਇਕ ਹਰ ਕੀ ਓਟ ਮੈਂ ਆਸ। ਕਿਆ ਦੀਨ ਕਰੇ ਆਸ, ਜੋ ਸਭ ਘਟ ਪ੍ਰਭੂ ਨਿਵਾਸ। ਪ੍ਰਭ ਚਰਨਨ ਕੀ ਮਨ ਪਿਆਸ। ਜਨ ਨਾਨਕ ਦਾਸ ਕਹੀਅਤ ਹੈ ਤੁਮਰਾ, ਹਉ ਬਲ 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 ਸਦ ਬਲ ਜਾਸ। ਕਾਨੜਾ ਮਹੱਲਾ ਪੰਜਵਾਂ, ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਗਤ ਉਧਾਰਨ ਨਾਮ ਪ੍ਰਿਅ ਤੇਰੈ, ਨਵ ਨਾਮ ਨਿਧਾਨ ਹਰਿ ਕੇਰੈ। ਹਰਿ ਰੰਗ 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 ਅਨੂਪੇਰੈ, ਕਾਹੇ ਰੇ ਮਨ ਮੋਹਿ ਮਗਨੇਰੈ। ਨੈਣਹੁ ਦੇਖ ਸਾਧ ਦਰਸੇਰੈ, ਸੋ ਪਾਵੈ ਜਿਸ ਲਿਖਤ ਲਲੇਰੈ। ਰਹਾਉ। ਸੇਵੋ ਸਾਧ ਸੰਤ ਚਰਨੇਰੈ, ਬਾਂਛੋ ਧੂਰ ਪਵਿੱਤਰ ਕਰੇਰੈ। 68 ਮੱਜਨ ਮੈਲ ਕਟੇਰੈ, ਸਾਸ ਸਾਸ ਧਿਆਵਹੁ ਮੁਖ ਨਹੀਂ ਮੋਰੈ। ਕਿਛ ਸੰਗ ਨ ਚਾਲੈ ਲਾਖ ਕਰੋਰੈ, ਪ੍ਰਭ ਜੀ ਕੋ ਨਾਮ ਅੰਤ ਪੁਕਰੋਰੈ। ਮਨਸਾ ਮਾਨ ਏਕ ਨਿਰੰਕੇਰੈ, ਸਗਲ ਤਿਆਗਹੁ ਭਾਉ ਦੂਜੇਰੈ। ਕਵਨ ਕਹਾ ਗੁਣ, ਕਵਨ ਕਹਾ ਹਉ ਗੁਣ ਪ੍ਰਿਅ ਤੇਰੈ। ਵਰਨ ਨ ਸਾਕਉ ਏਕ ਟੁਲੇਰੈ। ਦਰਸ਼ਨ ਪਿਆਸ ਬਹੁਤ ਮਨ ਮੇਰੈ, ਮਿਲ ਨਾਨਕ ਦੇਵ ਜਗਤ ਗੁਰ ਕੇਰੈ। ਕਾਨੜਾ ਮਹੱਲਾ ਪੰਜਵਾਂ। ਐਸੀ ਕਉਨ ਬਿਧਿ ਦਰਸ਼ਨ ਪਰਸਨਾ। ਰਹਾਉ। ਆਸ ਪਿਆਸ ਸਫਲ ਮੂਰਤ, ਉਮੰਗ ਹੀਉ ਤਰਸਨਾ। ਦੀਨ ਲੀਨ ਪਿਆਸ ਮੀਨ ਸੰਤਨਾ, ਹਰ ਸੰਤਨਾ, ਹਰ ਸੰਤਨਾ ਕੀ ਰੇਨ। ਹੀਉ ਅਰਪ ਦੇਨ, ਪ੍ਰਭ ਭਏ ਹੈ ਕਿਰਪੇਨ। ਮਾਨ ਮੋਹ ਤਿਆਗ ਛੋਡਿਓ, ਤਉ ਨਾਨਕ ਹਰ ਜੀਉ ਭੇਟਨਾ। ਕਾਨੜਾ ਮਹੱਲਾ ਪੰਜਵਾਂ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਪੂਰਨ ਸਭ ਸੰਗਾ। ਰਹਾਉ। ਬਰਤ ਨੇਮ ਤੀਰਥ ਸਹਿਤ ਗੰਗਾ, ਜਲ ਹੇਵਤ ਭੂਖ ਅਰ ਨੰਗਾ। ਪੂਜਾ ਜਾਰ ਕਰਤ ਮੇ ਲੰਗਾ, ਚੱਕਰ ਕਰਮ ਤਿਲਕ ਖਾਟੰਗਾ। ਦਰਸ਼ਨ ਭੇਟੇ ਬਿਨ ਸਤਸੰਗਾ, ਹਠ ਨਿਗ੍ਰਹਿ ਅਤ ਰਹਿਤ ਬਿਟੰਗਾ। ਹਉ ਰੋਗ ਬਿਆਪੈ ਚੁਕੈ ਨ ਭੰਗਾ, ਕਾਮ ਕ੍ਰੋਧ ਅਤਿ ਤ੍ਰਿਸ਼ਨ ਜਰੰਗਾ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਕਾਨੜਾ ਮਹੱਲਾ ਪੰਜਵਾਂ, ਘਰ ਸਤਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਤਿਖ ਬੂਝ ਗਈ, ਗਈ ਮਿਲ ਸਾਧ ਜਨਾ। ਪੰਚ ਭਾਗੇ ਚੋਰ ਸਹਜੇ ਸੁਖੈ ਨੋ ਹਰਿ ਗੁਣ ਗਾਵਤੀ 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 ਦਰਸ ਪਿਆਰ। ਰਹਾਉ। ਜੈਸੀ ਕਰੀ ਪ੍ਰਭ ਮੋ ਸਿਉ ਮੋ ਸਿਉ ਐਸੀ ਹਉ ਕੈਸੇ ਕਰੋ। ਹੀਉ ਤੁਮਾਰੇ ਬਲ ਬਲੇ ਬਲ ਬਲੇ ਬਲ ਗਈ। ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ। ਪ੍ਰਭ ਥਾਨ ਤੇਰੋ ਕੇਹਰੋ ਜਿਤ ਸੰਤਨ ਜਿਤ ਜੰਤਨ ਕਰ ਵਿਚਾਰ। ਅਨਿਕ ਦਾਸ ਕੀਰਤ ਕਰਹਿ ਤੁਹਾਰੀ। ਸੋਈ ਮਿਲਿਓ ਜੋ ਭਾਵਤੋ ਜਨ ਨਾਨਕ ਠਾਕੁਰ ਰਹਿਓ ਸਮਾਏ। ਏਕ ਤੂਹੀ ਤੂਹੀ ਤੂਹੀ। ਕਾਨੜਾ ਮਹੱਲਾ ਪੰਜਵਾਂ, ਘਰ ਅਠਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਤਿਆਗੀਐ ਗੁਮਾਨ ਮਾਨ ਪੇਖਤਾ ਦਿਆਲ ਲਾਲ। ਹਾਂ ਹਾਂ ਮਨ ਚਰਨ ਰੇਨ। ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ ਹਿਰਦੈ ਗੋਬਿੰਦ ਗਾਏ। ਚਰਨ ਕਮਲ ਪ੍ਰੀਤ ਲਾਏ ਦੀਨ ਦਿਆਲ ਮੋਹਨਾ। ਕਿਰਪਾਲ ਦਇਆ ਮਇਆ ਧਾਰ। ਨਾਨਕ ਮਾਗੈ ਨਾਮ ਦਾਨ ਤਜ ਮੋਹ ਭਰਮ ਸਗਲ ਅਭਿਮਾਨ। ਕਾਨੜਾ ਮਹੱਲਾ ਪੰਜਵਾਂ। ਪ੍ਰਭ ਕਹਿਨ ਮਲਨ ਦਹਨ ਲਹਨ ਗੁਰ ਮਿਲੇ ਆਨ ਨਹੀਂ ਉਪਾਉ। ਰਹਾਉ। ਤਟਨ ਖਟਨ ਜਟਨ ਹੋਮਨ ਨਾਹੀ ਡੰਡ ਧਾਰ ਸੁਆਉ। ਜਤਨ ਭਾਂਤਨ ਭਰਮਨ ਅਨਿਕ ਕਥਨ ਕਥਤੇ ਨਹੀਂ ਥਾਹ ਪਾਈ ਠਾਉ। ਸੋਧ ਸਗਲ ਸੋਧਨਾ ਸੁਖ ਨਾਨਕਾ ਭਜ ਨਾਉ। ਕਾਨੜਾ ਮਹੱਲਾ ਪੰਜਵਾਂ, ਘਰ ਨੌਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਪਤਿਤ ਪਾਵਨ ਭਗਤ ਬਛਲ ਭੈ ਹਰਨ ਤਾਰਨ ਤਰਨ। ਰਹਾਉ। ਨੈਣ ਤ੍ਰਿਪਤੇ ਦਰਸ ਪੇਖ ਜਸ ਤੋਖ ਸੁਨਤ ਕਰਨ। ਪ੍ਰਾਨ ਨਾਥ ਨਾਥ ਦਾਤੇ ਦੀਨ ਗੋਬਿੰਦ ਸਰਣ। ਆਸ ਪੂਰਨ ਦੁਖ ਬਿਨਾਸਨ ਗਹੀ ਓਟ ਨਾਨਕ ਹਰਿ ਚਰਨ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਣ ਦਿਆਲ ਠਾਕੁਰ ਆਨ ਨਾਹੀ ਜਾਏ। ਪਤਿਤ ਪਾਵਨ ਬਿਰਦ ਸੁਆਮੀ ਉਦਰ ਤੇ ਹਰਿ ਧਿਆਏ। ਰਹਾਉ। ਸੈਸਾਰ ਗਾਰ ਬਿਕਾਰ ਸਾਗਰ ਪਤਿਤ ਮੋਹ ਮਾਨ ਅੰਧ। ਬਿਕਲ ਮਾਇਆ ਸੰਗ ਧੰਧ ਕਰ ਗਏ ਪ੍ਰਭ ਆਪ। ਗਾਢੋ ਰਾਖ ਲੇਹੁ ਗੋਬਿੰਦ ਰਾਇ। ਅਨਾਥ ਨਾਥ ਸਨਾਥ ਸੰਥਨ ਕੋਟ ਪਾਪ ਬਿਨਾਸ। ਮਨ ਦਰਸਨੈ ਕੀ ਪਿਆਸ ਪ੍ਰਭ ਪੂਰਨ ਗੁਣ ਤਾਸ। ਕਿਰਪਾਲ ਦਿਆਲ ਗੋਪਾਲ ਨਾਨਕ ਹਰਿ ਰਸਨਾ ਗੁਣ ਗਾਏ। ਕਾਨੜਾ ਮਹੱਲਾ ਪੰਜਵਾਂ। ਵਾਰ ਵਾਰੂ ਅਨਿਕ ਡਾਰੂ ਸੁਖ ਪ੍ਰੀਤ ਸੁਹਾਗ ਪਲਕ ਰਾਤ। ਰਹਾਉ।
ਅਨਿਕ ਮੰਦਰ ਪਾਠ ਸੇ ਸਖੀ ਮੋਹਿ ਨਾਹਿ ਇਨ ਸਿਉ ਤਾਤ। ਮੁਕਤ ਲਾਲ ਅਨਿਕ ਭੋਗ ਬਿਨ ਨਾਮ ਨਾਨਕ ਹਾਤ। ਰੂਖੋ ਭੋਜਨ ਭੂਮ ਸੈਨ ਸਖੀ ਪ੍ਰਿਆ ਸੰਗ ਸੁਖ ਬਿਹਾਤ। ਕਾਨੜਾ ਮਹੱਲਾ ਪੰਜਵਾਂ। ਅਹੰ ਤੋਰੋ ਮੁਖ ਜੋਰੋ ਗੁਰ ਗੁਰ ਕਰਤ ਮਨ ਲੋਰ, ਪ੍ਰਿਅ ਪ੍ਰੀਤ ਪਿਆਰੋ ਮੋਰੋ। ਰਹਾਉ। ਗ੍ਰਹਿ ਸੇ ਸੁਹਾਵੀ ਆਗਨ ਚੈਨਾ ਤੋਰੋ ਰੀ ਤੋਰੋ, ਪੰਚ ਦੂਤਨ ਸਿਉ ਸੰਗ ਤੋਰੋ। ਆਏ ਨ ਜਾਏ ਵਸੇ ਨਿਜ ਆਸਨ ਊਂਦ ਕਮਲ ਬਿਗਸੋਰ, ਛੁਟਕੀ ਹਉਮੈ ਸੋਰ। ਗਾਇਓ ਰੀ ਗਾਇਓ ਪ੍ਰਭ ਨਾਨਕ ਗੁਣੀ ਗਹੇਰੋ। ਕਾਨੜਾ ਮਹੱਲਾ ਪੰਜਵਾਂ। ਘਰ ਨਾਵਾਂ ਤਾਂ ਤੇ ਜਾ ਮਨਾ ਹਰ ਜਾਪ। ਜੋ ਸੰਤ ਵੇਦ ਕਹਿਤ ਪੰਥ ਗਾਖਰੋ, ਮੋਹ ਮਗਨ ਅਹੰ ਜਾ ਤਾਪ। ਰਹਾਉ। ਜੋ ਰਾਤੇ ਮਾਤੇ ਸੰਗ ਬਾਪਰੀ ਮਾਇਆ ਮੋਹ ਸੰਤਾਪ। ਨਾਮ ਜਪਤ ਸੋ ਜਨ ਉਧਰੈ, ਜਿਸ ਹੈ ਉਧਾਰਹੁ ਆਪ। ਬਿਨਸ ਜਾਏ ਮੋਹ ਪੈ ਪਰਮਾ, ਨਾਨਕ ਸੰਤ ਪ੍ਰਤਾਪ। ਕਾਨੜਾ ਮਹੱਲਾ ਪੰਜਵਾਂ। ਘਰ ਦਸਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਐਸੋ ਦਾਨ ਦੇਹੋ ਜੀ ਸੰਤ ਹੋ ਜਾਤ ਜੀਉ ਬਲਿਹਾਰ। ਮਾਨ ਮੋਹੀ ਪੰਚ ਦੋਹੀ ਉਰਜ ਨਿਕਟ ਬਸਿਓ ਤਾ ਕੀ ਸਰਣ ਸਾਧੂਆਂ ਦੂਤ ਸੰਗ ਨਿਵਾਰ। ਰਹਾਉ। ਕੋਟ ਜਨਮ ਜੋਨ ਭ੍ਰਮਿਓ ਹਾਰ ਪਰਿਓ ਦੁਆਰ, ਕਿਰਪਾ ਗੋਬਿੰਦ ਭਇਓ ਮਿਲਿਓ ਨਾਮ ਆਧਾਰ। ਦੁਰਲਭ ਜਨਮ ਸਫਲ ਨਾਨਕ ਭਵ ਤਾਰ ਪਾਰ।